ਹੁਣ ਤੁਸੀਂ ਵੇਖ ਸਕਦੇ ਕਿ ਸੱਪਾਂ ਦਾ ਜੋੜਾ ਜਿਹੜਾ ਲੜਨ ਡਿਆ ਆ ਸਾਹਮਣੇ। ਰਾਤ ਦੇ ਲਗਭਗ ਅੱਠ ਕੁ ਵਜੇ ਆ, ਪਿੰਡ ਬੁੱਢੇ ਥੇ ਦੇ ਵਿੱਚ ਸੜਕ ਦੇ ਉੱਤੇ ਆ ਵੇਖੋ।
ਸੱਪ ਸੱਪ ਇੱਕ ਮਿੰਟ ਓਏ। ਵੀਡੀਓ ਬਣਾ। ਬਣਾ ਬਣਾ।
ਇਹ ਵੇਖੋ।
ਚੰਗੇ ਲੰਮੇ ਲੰਮੇ ਹੀ।
ਸੱਪ ਆ ਦੋ।
ਵੀਡੀਓ ਬਣਾ ਓਏ, ਕੰਪਨੀ ਨੂੰ ਸਾਪੀ।
ਲਾਈਟ ਗਾਂਹ ਕਰੋ ਮਾਸਾ।
ਕੈਮਰਾ ਕਿੱਥੇ ਵਾ?
ਇਹ ਕਈ ਲੋਕਾਂ ਦਾ ਵੀ ਮੰਨਣਾ ਵਾ ਕਿ ਇਹ ਜਿਹੜੇ ਵੇਖਣੇ ਆ ਬੜੇ ਚੰਗੇ ਆ, ਇਹਨਾਂ ਤੇ ਚਾਦਰ ਪਾਉਣੀ ਚਾਹੀਦੀ ਆ। ਵੇਖ ਸਕਦੇ ਜੇ, ਹੁਣ ਚਾਨਣ ਕਰਕੇ ਥੋੜ੍ਹੇ ਨੱਠਣ ਲੱਗ ਗਏ ਆ। ਆਹ ਵੇਖੋ, ਹੁਣ ਘਾਹ 'ਚ ਲੱਗੇ ਵੜਨ। ਉਹ ਵੇਖੋ, ਇੱਕ ਵੜ ਗਿਆ, ਦੂਸਰਾ ਹਾਲੇ ਬਾਹਰ ਹੀ ਆ, ਉਹ ਵੀ ਵੇਖਣ ਡਿਆ। ਚਲੋ ਜੀ।